ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ official happy sarpanch YouTube channel ਦੇ ਉੱਤੇ। ਸੋ ਅੱਜ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਹਾਂਜੀ ਦੋਸਤੋ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇਹ ਵੀਡੀਓ ਨਵੀਂ ਤੂੜੀ ਨੂੰ ਲੈ ਕੇ ਆ। ਨਵੀਂ ਤੂੜੀ ਦਾ ਸੀਜ਼ਨ ਚੱਲ ਪਿਆ। ਸੋ ਨਵੀਂ ਤੂੜੀ ਆਉਂਦਿਆਂ ਹੀ ਆਪਾਂ ਇੱਕਦਮ ਪਸ਼ੂ ਨੂੰ ਜਿਹੜੀ ਨਵੀਂ ਤੂੜੀ ਆ ਉਹ ਚਾਲੂ ਕਰ ਦਿੰਨੇ ਆ, ਜਿਹਦੇ ਨਾਲ ਪਸ਼ੂ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਆਉਂਦੇ ਆ। ਪਸ਼ੂ ਚਾਰਾ ਘੱਟ ਕਰਦਾ, ਦਾਣਾ ਘੱਟ ਖਾਂਦਾ, ਵੰਡ ਜਿਹੜੀ ਆਪਾਂ ਕਹਿ ਦਿੰਨੇ ਆ, ਤੇ ਦੁੱਧ ਦੀ ਤਾਂ ਆਪਣੇ ਕੁਆਂਟਿਟੀ ਆਪੇ ਹੀ ਘਟਣੀ ਆ। ਜਦੋਂ ਚਰਨੀ ਕਰੂਗਾ ਤਾਂ ਦੁੱਧ ਆਪੇ ਹੀ ਘਟੂਗਾ, ਕਿਉਂਕਿ ਨਵੀਂ ਤੂੜੀ ਜਿਹੜੀ ਹੁੰਦੀ ਆ ਇਹ ਥੋੜ੍ਹੀ ਗਿੱਲੀ ਹੁੰਦੀ ਆ, ਮਤਲਬ ਭਾਰੀ ਹੁੰਦੀ ਆ। ਇਹਨੂੰ ਪਚਾਉਣ ਵਾਸਤੇ ਪਸ਼ੂ ਨੂੰ ਥੋੜ੍ਹਾ ਟਾਈਮ ਚਾਹੀਦਾ ਹੁੰਦਾ। ਅਤੇ ਪਸ਼ੂ ਕੀ ਕਰਦਾ, ਨਵੀਂ ਤੂੜੀ ਸਵਾਦ ਕਰਕੇ ਵੱਧ ਖਾ ਲੈਂਦਾ ਅਤੇ ਜਿਹੜਾ ਲੀਵਰ ਆ ਉਹ ਸਹੀ ਤਰ੍ਹਾਂ ਫਿਰ ਕੰਮ ਨਹੀਂ ਕਰਦਾ ਗਾ। ਸੋ ਦੋਸਤੋ, ਆਪਾਂ ਕਰਨਾ ਕੀ ਆ, ਆਪਣੇ ਕੋਲੇ ਨਵੀਂ ਤੂੜੀ ਦੇ ਨਾਲ ਨਾਲ ਜੇਕਰ ਆਪਣੇ ਕੋਲੇ ਪੁਰਾਣਾ ਸਟਾਕ ਤੂੜੀ ਦਾ ਪਿਆ ਤਾਂ ਆਪਾਂ ਉਹ ਪੁਰਾਣੀ ਤੂੜੀ ਨਵੀਂ ਤੂੜੀ ਦੇ ਵਿੱਚ ਮਿਕਸ ਕਰਕੇ ਪਾਈਏ। ਸਿੱਧੀ ਆਪਾਂ ਨਵੀਂ ਤੂੜੀ ਪਸ਼ੂ ਨੂੰ ਨਾ ਖਵਾਈਏ। ਇਹਦੇ ਨਾਲ ਕੀ ਆ, ਪਸ਼ੂ ਨੂੰ ਚਰ ਕਰਨ ਦੇ ਵਿੱਚ ਅਤੇ ਚਾਰਾ ਪਚਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਉਸ ਤੋਂ ਬਾਅਦ ਜੇ ਆਪਣੇ ਘਰ ਆਪਣੇ ਕੋਲੇ ਪੁਰਾਣੀ ਤੂੜੀ ਦਾ ਸਟਾਕ ਬਿਲਕੁਲ ਨਹੀਂ ਆ ਤਾਂ ਆਪਾਂ ਕੀ ਕਰਨਾ, ਦਵਾਈਆਂ ਤੋਂ ਬਚਣ ਦੇ ਵਾਸਤੇ ਆਪਾਂ ਜਿਹੜੀ ਨਵੀਂ ਤੂੜੀ ਆ, ਨਵੀਂ ਤੂੜੀ ਦਾ ਸਟਾਕ ਆ, ਉਸ ਨੂੰ ਆਪਾਂ ਭਿਉਂ ਲੈਣਾ, ਗਿੱਲੀ ਕਰ ਲੈਣੀ ਆ। ਗਿੱਲੀ ਕਰਕੇ ਉਸ ਨੂੰ ਘੱਟ ਤੋਂ ਘੱਟ ਚੌਵੀ ਘੰਟੇ ਆਪਾਂ ਭਿਉਂ ਕੇ ਰੱਖਣਾ ਹੈਗਾ। ਬਾਹਲੀ ਗਿੱਲੀ ਵੀ ਨਹੀਂ ਕਰਨੀ ਹੈਗੀ, ਨੋਰਮਲ ਆਪਾਂ ਉਹਨੂੰ ਗਿੱਲੀ ਕਰ ਦੇਣੀ ਆ, ਜਿਵੇਂ ਆਪਾਂ ਵੰਡਰ ਲਾਉਣੇ ਹੁੰਦੇ ਆ ਉਸ ਤਰੀਕੇ ਦੇ ਨਾਲ ਗਿੱਲੀ ਕਰਕੇ ਚੌਵੀ ਘੰਟੇ ਉਸ ਨੂੰ ਭਿੱਜੀ ਰਹਿਣ ਦਿਓ। ਇਹਦੇ ਨਾਲ ਕੀ ਹੈ, ਨਰਮ ਹੋ ਜਾਂਦੀ ਹੈ। ਨਰਮ ਹੋਣ ਤੋਂ ਬਾਅਦ ਆਪਾਂ ਇਹਨੂੰ ਵੰਡ 'ਚ ਰਲਾ ਦੇਣਾ, ਜਾਂ ਜਿਵੇਂ ਆਪਾਂ ਹਰਾ ਪਾਉਂਦੇ ਹਾਂ ਤਾਂ ਹਰੇ 'ਚ ਰਲਾ ਦੇਣਾ। ਪਾਣੀ ਨਾਲ ਗਿੱਲੀ ਹੋਣ ਕਰਕੇ ਜਿਹੜੀ ਇਹ ਤੂੜੀ ਇਹ ਪਚੂਗੀ ਚੰਗੀ। ਉਹਦੇ ਨਾਲ ਨਾਲ ਆਪਾਂ ਕੀ ਕਰਨਾ, ਪਾਣੀ ਦੇ ਵਿੱਚ ਆਪਾਂ ਪਸ਼ੂਆਂ ਨੂੰ ਨਮਕ ਮਿਲਾ ਕੇ ਪਿਆਉਣਾ ਚਾਲੂ ਕਰ ਦੇਣਾ, ਜਿਹਦੇ ਨਾਲ ਕੀ ਹੈ ਕਿ ਪਸ਼ੂ ਦਾ ਜਿਹੜਾ ਹਾਜ਼ਮਾ ਉਹ ਬਿਲਕੁਲ ਸਹੀ ਰਹੂਗਾ, ਪਸ਼ੂ ਦਾ ਚਾਰਾ ਜਿਹੜਾ ਉਹ।